ਸਾਡੀ ਰਸੋਈ ਵਿੱਚ ਇੰਨਾ ਕੁਝ ਸਾਨੂੰ ਮਿਲਿਆ ਹੋਇਆ ਹੈ ਕਿ ਜਿਸ ਦੇ ਨਾਲ ਅਸੀਂ ਹੈਲਦੀ ਰਹਿ ਸਕਦੇ ਹਾਂ ਔਰ ਅਸੀਂ ਬਹੁਤ ਸਾਰੀ ਬਿਮਾਰੀਆਂ ਨੂੰ ਆਪਣੇ ਤੋਂ ਦੂਰ ਰੱਖ ਸਕਦੇ ਹਾਂ। ਅੱਜ ਆਪਾਂ ਗੱਲ ਲਸਣ ਦੀ ਕਰਨ ਜਾ ਰਹੇ ਹਾਂ। ਲਸਣ ਅਸੀਂ ਤੜਕਿਆਂ ਵਿੱਚ ਇਸਤੇਮਾਲ ਕਰਦੇ ਹਾਂ, ਖੁਸ਼ਬੂ ਅੱਛੀ ਹੋ ਜਾਂਦੀ ਹੈ, ਸਵਾਦ ਬਹੁਤ ਅੱਛਾ ਹੋ ਜਾਂਦਾ ਹੈ ਔਰ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਕਿਸੇ ਵੀ ਸਬਜ਼ੀ, ਅਗਰ ਕੋਈ ਸਬਜ਼ੀ ਵਾਈ ਕਰਨ ਵਾਲੀ, ਉਸ ਵਿੱਚ ਲਸਣ ਪਾਇਆ ਜਾਏ ਤਾਂ ਉਸਦਾ ਜਿਹੜਾ ਵਾਈ ਕਰਨ ਵਾਲਾ ਦੋਸ਼ ਹੈ ਉਹ ਠੀਕ ਹੋ ਜਾਂਦਾ ਹੈ। ਪਰ ਅਗਰ ਅਸੀਂ ਲਸਣ ਨੂੰ ਸਹੀ ਢੰਗ ਨਾਲ ਖਾ ਲਈਏ ਤਾਂ ਸਾਡੀ ਬਹੁਤ ਸਾਰੀਆਂ ਬਿਮਾਰੀਆਂ ਨੂੰ ਵੀ ਠੀਕ ਕਰ ਦਿੰਦਾ ਹੈ। ਇਸੇ ਦੇ ਉੱਪਰ ਗੱਲ ਕਰਾਂਗੇ ਕਿ ਲੱਸਣ ਖਾਣ ਦਾ ਸਹੀ ਤਰੀਕਾ ਕੀ ਹੈ, ਕਿਵੇਂ ਖਾਣਾ ਚਾਹੀਦਾ ਔਰ ਕਿਹੜੇ-ਕਿਹੜੀ ਹੈਲਥ ਇਸ਼ੂਜ਼ ਵਿੱਚ ਇਹ ਸਾਡੀ ਮਦਦ ਕਰ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਅਗਰ ਜਾਣ ਲਈਏ ਕਿ ਇਹ ਲਸਣ ਹੈ ਕਿਵੇਂ ਸਾਡੀ ਅਲੱਗ-ਅਲੱਗ ਤਰ੍ਹਾਂ ਦੀ ਬਿਮਾਰੀਆਂ ਵਿੱਚ ਮਦਦ ਕਰਦਾ ਹੈ, ਅਜਿਹਾ ਲਸਣ ਦੇ ਵਿੱਚ ਹੈ ਕੀ? ਤਾਂ ਲਸਣ ਦੇ ਵਿੱਚ ਹੁੰਦਾ ਹੈ ਐਲਿਸਿਨ ਕੰਪਾਊਂਡ, ਜਿਹੜਾ ਸਾਨੂੰ ਇਹਦਾ ਤਿੱਖਾ ਸਵਾਦ ਜਿਹੜਾ ਲੱਗਦਾ ਨਾ ਖਾਏ ਤੇ ਜਦੋਂ ਅਸੀਂ ਕੱਚਾ ਲਸਣ ਖਾਈਏ ਬੜਾ ਤਿੱਖਾ ਜਿਹਾ ਸਾਨੂੰ ਮੂੰਹ ਦੇ ਵਿੱਚ ਫੀਲ ਹੁੰਦਾ ਹੈ, ਉਹ ਹੁੰਦਾ ਐਲਿਸਿਨ ਕੰਪਾਊਂਡ। ਇਹ ਹੀ ਜੋ ਹੈ ਦਵਾਈ ਦਾ ਕੰਮ ਕਰਦਾ ਹੈ। ਪਰ ਜਦੋਂ ਇੱਥੇ ਆਪਾਂ ਗੱਲ ਕਰੀਏ ਨਾ, ਅਗਰ ਕੋਈ ਸੋਚੇ ਕਿ ਅਸੀਂ ਤਾਂ ਹਰ ਰੋਜ਼ ਆਪਣੀ ਸਬਜ਼ੀ ਦੇ ਵਿੱਚ, ਤੜਕੇ ਦੇ ਵਿੱਚ ਲਸਣ ਪਾਉਂਦੇ ਹਾਂ ਤਾਂ ਮੀਨਸ ਸਾਨੂੰ ਇਹਦੇ ਸਾਰੇ ਇਫੈਕਟ ਮਿਲ ਰਹੇ ਨੇ, ਤਾਂ ਨਹੀਂ। ਜਦੋਂ ਅਸੀਂ ਤੜਕੇ ਦੇ ਵਿੱਚ ਪਾਉਂਦੇ ਹਾਂ ਤਾਂ ਪਹਿਲੀ ਤਾਂ ਗੱਲ ਅਸੀਂ ਕਈ ਜਣਿਆਂ ਦੇ ਲਈ ਉਹ ਸਬਜ਼ੀ ਬਣਾ ਰਹੇ ਹੁੰਦੇ ਆ ਔਰ ਜਦੋਂ ਅਸੀਂ ਲਸਣ ਨੂੰ ਤੜਕੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਂਦੇ ਆ ਤਾਂ ਇਸਦਾ ਜਿਹੜਾ ਐਲਿਸਿਨ ਕੰਪਾਊਂਡ ਦੀ ਜਿਹਦੀ ਆਪਾਂ ਗੱਲ ਕਰਦੇ ਹਾਂ, ਜਿਹੜਾ ਕਿ ਸਾਨੂੰ ਬਿਮਾਰੀਆਂ ਦੂਰ ਰੱਖਣ ਵਿੱਚ ਮਦਦ ਕਰਨ ਜਾ ਰਿਹਾ, ਉਹ ਉੱਥੇ ਖਤਮ ਹੋ ਗਿਆ ਹੁੰਦਾ ਹੈ। ਜੀ ਹਾਂ, ਉਸ ਤੋਂ ਬਾਅਦ ਉਹ ਕੰਪਾਊਂਡ ਖਤਮ ਹੋਣ ਦੇ ਨਾਲ ਹੀ ਜਿਹੜਾ ਅਸੀਂ ਤੜਕੇ ਵਿੱਚ ਲਸਣ ਪਾਇਆ ਉਹ ਸਿਰਫ ਸਾਨੂੰ ਸਵਾਦ ਜ਼ਰੂਰ ਦੇ ਰਿਹਾ ਹੈ, ਪਰ ਅਗਰ ਆਪਾਂ ਖਾਸ ਤੌਰ ਤੇ ਸੋਚੀਏ ਕਿ ਕਿਸੇ ਹੈਲਥ ਇਸ਼ੂ ਨੂੰ ਖਤਮ ਕਰਨ ਦੇ ਲਈ ਅਗਰ ਆਪਾਂ ਉਸ ਨੂੰ ਖਾਣਾ ਚਾਹੁੰਦੇ ਸੀ ਤਾਂ ਉਹ ਤੜਕੇ ਵਿੱਚ ਤਾਂ ਉਹ ਤੁਹਾਡਾ ਕੰਮ ਨਹੀਂ ਕਰਨ ਵਾਲਾ। ਉਸ ਦੇ ਲਈ ਤੁਹਾਨੂੰ ਸਪੈਸ਼ਲੀ ਖਾਸ ਤਰੀਕੇ ਨਾਲ ਇਹ ਲਸਣ ਖਾਣਾ ਪਏਗਾ। ਕਿਵੇਂ ਖਾਣਾ ਹੈ ਇਸ ਦੇ ਉੱਪਰ ਆਪਾਂ ਅੱਜ ਵੀਡੀਓ ਵਿੱਚ ਪੂਰਾ ਤਰੀਕਾ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਪਹਿਲਾਂ ਆਪਾਂ ਜਾਣ ਲਈਏ ਲਸਣ ਖਾਣ ਨਾਲ ਸਾਨੂੰ ਫਾਇਦੇ ਕੀ ਕੀ ਹੁੰਦੇ ਨੇ। ਸਭ ਤੋਂ ਪਹਿਲਾਂ ਇਹ ਇਮਿਊਨਿਟੀ ਬੂਸਟਰ ਹੈ, ਕਿਉਂਕਿ ਅਸੀਂ ਦੇਖੀਏ ਕਈਆਂ ਨੂੰ ਬਹੁਤ ਜਲਦੀ ਸਰਦੀ, ਜ਼ੁਕਾਮ, ਬੁਖਾਰ ਹੋ ਜਾਂਦਾ ਹੈ। ਜਿਵੇਂ ਹੀ ਮੌਸਮ ਬਦਲਦਾ ਹੈ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜ਼ੁਕਾਮ ਹੋ ਜਾਂਦਾ ਹੈ, ਇਨਫੈਕਸ਼ਨ ਹੋ ਜਾਂਦੀ ਹੈ। ਸੋ ਲਸਣ ਜਿਹੜਾ ਹੈ ਐਂਟੀਵਾਇਰਲ ਵੀ ਹੈ, ਇਨਫੈਕਸ਼ਨ ਤੋਂ ਤੁਹਾਨੂੰ ਦੂਰ ਰੱਖਦਾ ਹੈ, ਤੁਹਾਡੀ ਇਮਿਊਨਿਟੀ ਨੂੰ ਸਟਰੋਂਗ ਬਣਾ ਕੇ ਰੱਖਦਾ ਹੈ। ਮੌਸਮ ਬਦਲਣ ਤੇ ਬਿਮਾਰ ਨਹੀਂ ਪਾਓਗੇ ਅਗਰ ਤੁਸੀਂ ਸਹੀ ਢੰਗ ਨਾਲ ਲਸਣ ਖਾ ਲੈਂਦੇ ਹੋ। ਅੱਗੇ ਆਪਾਂ ਗੱਲ ਕਰੀਏ ਸਾਡੀ ਦਿਲ ਦੀ ਸਿਹਤ ਲਈ ਲਸਣ ਬਹੁਤ ਜ਼ਿਆਦਾ ਵਧੀਆ ਹੈ। ਬੀਪੀ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦਾ ਹੈ, ਕੋਲੇਸਟ੍ਰੋਲ ਲੈਵਲ ਨੂੰ ਕੰਟਰੋਲ ਕਰਨ ਵਿੱਚ, ਜਿਨ੍ਹਾਂ ਦਾ LDL cholesterol ਵਧਿਆ ਹੋਇਆ ਹੈ ਉਸ ਨੂੰ ਵੀ ਕੰਟਰੋਲ ਕਰਨ ਦੇ ਵਿੱਚ ਲਸਣ ਤੁਹਾਡੀ ਬਹੁਤ ਮਦਦ ਕਰਨ ਜਾ ਰਿਹਾ ਹੈ। ਇਹ ਐਲਿਸਿਨ ਕੰਪਾਊਂਡ ਹੀ ਉੱਥੇ ਮਦਦ ਕਰਦਾ ਹੈ। ਸੋ ਇਸ ਲਈ ਕਿਹਾ ਵੀ ਜਾਂਦਾ ਹੈ ਕਿ ਜਿਨ੍ਹਾਂ ਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਹਾਰਟ ਇਸ਼ੂ ਹੈ ਕੋਈ ਵੀ, ਤਾਂ ਉਹ ਵੀ ਲਸਣ ਖਾਂਦੇ ਨੇ। ਪਰ ਇੱਥੇ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਸਹੀ ਤਰੀਕੇ ਨਾਲ ਖਾਣਾ ਹੈ। ਵੀਡੀਓ ਦੇ ਅਖੀਰ ਦੇ ਵਿੱਚ ਮੈਂ ਤੁਹਾਨੂੰ ਸਹੀ ਤਰੀਕਾ ਵੀ ਜ਼ਰੂਰ ਦੱਸਾਂਗੀ, ਸੋ ਉਸ ਢੰਗ ਨੂੰ ਤੁਸੀਂ ਅਪਣਾ ਸਕਦੇ ਹੋ। ਅੱਗੋਂ ਗੱਲ ਕਰੀਏ ਸਾਡੀ ਦਿਮਾਗ ਦੀ ਸਿਹਤ ਲਈ ਲਸਣ ਬਹੁਤ ਜ਼ਿਆਦਾ ਚੰਗਾ ਕੰਮ ਕਰ ਸਕਦਾ ਹੈ। ਅਸੀਂ ਚੀਜ਼ਾਂ ਭੁੱਲਣੀਆਂ ਕਈ ਵਾਰ ਜਿਵੇਂ ਸ਼ੁਰੂ ਕਰ ਦਿੰਦੇ ਆ ਤਾਂ ਇਹਨਾਂ ਸਭ ਚੀਜ਼ਾਂ ਵਿੱਚ ਲਸਣ ਦੇ ਵਿੱਚ ਕਈ ਐਸੇ ਮੈਡੀਸਿਨਲ ਕੰਪਾਊਂਡਸ ਨੇ ਜੋ ਸਾਡੀ ਓਵਰਆਲ ਹੈਲਥ ਨੂੰ ਬਹੁਤ ਚੰਗਾ ਰੱਖਣ ਵਾਲੇ ਨੇ। ਸਾਡਾ ਜਿਹੜਾ ਦਿਮਾਗ ਦਾ ਨਰਵਸ ਸਿਸਟਮ ਹੈ ਉਸ ਨੂੰ ਦਰੁਸਤ ਕਰਨ ਵਿੱਚ ਇਹ ਮਦਦ ਕਰਦਾ ਹੈ। ਇੱਕ ਐਂਟੀਆਕਸੀਡੈਂਟ ਹੈ ਆਪਣੇ ਆਪ ਦੇ ਵਿੱਚ, ਫ੍ਰੀ ਰੈਡੀਕਲਸ ਨੂੰ ਬਾਡੀ ਚੋਂ ਬਾਹਰ ਕਰਦਾ ਹੈ। ਜਦੋਂ ਫ੍ਰੀ ਰੈਡੀਕਲਸ ਬਾਡੀ ਚੋਂ ਬਾਹਰ ਚਲੇ ਜਾਣਗੇ ਤਾਂ ਸਾਡੀ ਪੂਰੀ ਬਾਡੀ ਦੇ ਫੰਕਸ਼ਨਸ ਅੱਛੇ ਹੋਣਗੇ, ਸਾਡੇ ਬ੍ਰੇਨ ਦੇ ਫੰਕਸ਼ਨ ਸਭ ਤੋਂ ਪਹਿਲਾਂ ਵਧੀਆ ਹੋਣ ਵਾਲੇ ਨੇ। ਅਗਲੀ ਆਪਾਂ ਇਸ ਦੀ ਗੱਲ ਕਰੀਏ ਲੰਬੀ ਉਮਰ ਦੇ ਲਈ, ਯਾਨੀ ਕਿ ਅਸੀਂ ਲੰਬੀ ਤੰਦਰੁਸਤ ਜ਼ਿੰਦਗੀ ਬਿਤਾਉਣਾ ਚਾਹੁੰਦੇ ਹਾਂ ਤਾਂ ਉਹਦੇ ਲਈ ਜ਼ਰੂਰੀ ਹੈ ਅਸੀਂ ਬਿਮਾਰੀਆਂ ਤੋਂ ਦੂਰ ਰਹੀਏ। ਬਿਮਾਰੀਆਂ ਤੋਂ ਦੂਰ ਰਹਿਣ ਦੇ ਲਈ ਅਗਰ ਤੁਸੀਂ ਲੱਸਣ ਨੂੰ ਅਪਣਾ ਲੈਂਦੇ ਹੋ ਤਾਂ ਇਹ ਵੀ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨ ਵਾਲਾ ਹੈ ਕਿ ਖੁਦ ਨੂੰ ਆਪਾਂ ਬਿਮਾਰੀਆਂ ਤੋਂ ਦੂਰ ਰੱਖ ਕੇ ਤੰਦਰੁਸਤ ਜੀਵਨ ਜੋ ਹੈ ਬਿਤਾ ਸਕੀਏ। ਐਨਰਜੀ ਲੈਵਲ ਸਾਡਾ ਹਮੇਸ਼ਾ ਵਧੀਆ ਰਹਿੰਦਾ ਹੈ, ਕਿਉਂਕਿ ਇਸ ਦੇ ਨਾਲ ਜੋ ਹੈ ਸਾਡੀ ਬਾਡੀ ਦੇ ਵਿੱਚ ਜਿਹੜੇ ਆਕਸੀਜਨ ਲੈਵਲ ਵਧੀਆ ਬਣਿਆ ਰਹਿੰਦਾ ਹੈ, ਬਲੱਡ ਫਲੋ ਦੇ ਵਿੱਚ ਆਕਸੀਜਨ ਵਧੀਆ ਬਣੀ ਰਹਿੰਦੀ ਹੈ। ਅਗਰ ਸਾਡੇ ਬਲੱਡ ਫਲੋ ਵਿੱਚ ਆਕਸੀਜਨ ਵਧੀਆ ਢੰਗ ਨਾਲ ਸਾਨੂੰ ਮਿਲਦੀ ਹੀ ਰਹਿਣ ਵਾਲੀ ਹੈ ਤਾਂ ਅਸੀਂ ਖੁਦ ਨੂੰ ਐਨਰਜੈਟਿਕ ਤਾਂ ਫੀਲ ਕਰਨ ਹੀ ਵਾਲੇ ਹਾਂ। ਅੱਗੋਂ ਹੱਡੀਆਂ ਨੂੰ ਮਜ਼ਬੂਤ ਰੱਖਣ ਦੇ ਵਿੱਚ ਵੀ ਲੱਸਣ ਬਹੁਤ ਜ਼ਿਆਦਾ ਮਦਦ ਕਰਨ ਵਾਲਾ ਹੈ। ਸਪੈਸ਼ਲੀ ਆਪਾਂ ਫੀਮੇਲਸ ਦੀ ਗੱਲ ਕਰ ਲਈਏ ਤੇ ਜਿਨ੍ਹਾਂ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕੈਲਸ਼ੀਅਮ ਦੀ ਕਮੀ ਹੋਣ ਲੱਗਦੀ ਹੈ, ਕੈਲਸ਼ੀਅਮ ਅਬਜ਼ੌਰਬ ਨਹੀਂ ਹੋ ਰਿਹਾ ਹੁੰਦਾ, ਤਾਂ ਉੱਥੇ ਵੀ ਇਹ ਲੱਸਣ ਬਹੁਤ ਜ਼ਿਆਦਾ ਮਦਦ ਕਰਦਾ ਹੈ। ਆਪਾਂ ਮੇਲਸ ਦੀ ਵੀ ਗੱਲ ਕਰ ਲੈਂਦੇ ਹਾਂ, ਮੇਲਸ ਲਈ ਵੀ ਲੱਸਣ ਖਾਣਾ ਬਹੁਤ ਜ਼ਿਆਦਾ ਫਾਇਦੇਮੰਦ ਰਹਿ ਸਕਦਾ ਹੈ, ਕਿਉਂਕਿ ਖੂਨ ਦਾ ਵਹਾਅ ਇਹ ਵਧੀਆ ਕਰ ਦਿੰਦਾ ਹੈ, ਤਾਂ ਜਿਸ ਦੇ ਨਾਲ ਮੇਲਸ ਦੀ ਹੈਲਥ, ਉਹਨਾਂ ਦਾ ਸਟੈਮਿਨਾ ਵੀ ਵਧੀਆ ਇੱਥੇ ਬਣਿਆ ਰਹਿੰਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਲੱਸਣ ਖਾਣ ਦਾ ਸਹੀ ਤਰੀਕਾ ਕੀ ਹੈ। ਇਸ ਨੂੰ ਸਮਝਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਦੇਖੋ, ਕਈ ਵਾਰੀ ਲੱਸਣ ਕਈ ਲੋਕ ਸ਼ੁਰੂਆਤ ਵਿੱਚ ਹੀ ਬਹੁਤ ਗਲਤ ਢੰਗ ਨਾਲ ਖਾਣਾ ਸ਼ੁਰੂ ਕਰ ਦਿੰਦੇ ਨੇ, ਜਿਸ ਕਰਕੇ ਉਹਨਾਂ ਨੂੰ ਕਈ ਹੈਲਥ ਇਸ਼ੂ ਵੀ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਤਾਂ ਇਹ ਜਾਣ ਲਓ, ਹਰੇਕ ਦੀ ਬਾਡੀ ਅਲੱਗ ਤਰ੍ਹਾਂ ਦੀ ਹੈ ਔਰ ਉਹਨਾਂ ਨੂੰ ਪਹਿਲਾਂ ਸ਼ੁਰੂਆਤ ਵਿੱਚ ਬਹੁਤ ਥੋੜ੍ਹਾ ਲਸਣ, ਕੱਚਾ ਲਸਣ ਜਦ ਖਾਣਾ ਹੈ, ਬਹੁਤ ਥੋੜ੍ਹਾ ਖਾ ਕੇ ਦੇਖਣਾ ਚਾਹੀਦਾ ਹੈ ਕਿ ਸਾਡੀ ਬਾਡੀ ਕਿੰਨੇ ਕੁ ਲਸਣ ਨੂੰ ਐਡਜਸਟ ਕਰ ਸਕਦੀ ਹੈ ਬਾਡੀ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਅਗਰ ਖਾ ਲੈਂਦੇ ਹੋ ਤਾਂ ਕਈਆਂ ਨੂੰ ਜਲਨ ਦੀ ਪ੍ਰੋਬਲਮ ਹੋ ਜਾਂਦੀ ਹੈ, ਐਸਿਡਿਟੀ ਵੀ ਹੋਣ ਲੱਗ ਜਾਂਦੀ ਹੈ। ਤਾਂ ਸ਼ੁਰੂ ਦੇ ਵਿੱਚ ਇੱਕ ਕਲੀ, ਅੱਧੀ ਕਲੀ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ। ਕੱਚਾ ਜਾਂ ਪੱਕਿਆ ਖਾਣਾ ਹੈ, ਇਹ ਵੀ ਬਹੁਤ ਕਈਆਂ ਨੂੰ ਕਨਫਿਊਜ਼ਨ ਰਹਿੰਦੀ ਹੈ। ਸੋ ਸਭ ਤੋਂ ਜ਼ਿਆਦਾ ਇੱਥੇ ਇਫੈਕਟਿਵ ਤੁਹਾਡੇ ਲਈ ਲਸਣ ਉਦੋਂ ਰਹੇਗਾ ਜਦੋਂ ਤੁਸੀਂ ਇੱਕ ਲਸਣ ਦੀ ਤੁਰੀ ਨੂੰ ਕੱਟ ਕੇ ਥੋੜ੍ਹਾ ਚਿਰ ਰਹਿਣ ਦਿਓ। 5 ਮਿੰਟ ਤੁਸੀਂ ਅਗਰ ਰਹਿਣ ਦੋਗੇ ਤਾਂ ਜਿਹੜਾ ਐਲਿਸਿਨ ਆਪਾਂ ਕੰਪਾਊਂਡ ਦੀ ਗੱਲ ਕਰ ਰਹੇ ਹਾਂ, ਇਹ ਐਕਟਿਵ ਹੋ ਜਾਂਦਾ, ਤੁਹਾਨੂੰ ਤਿੱਖਾਪਨ ਮਹਿਸੂਸ ਹੋਣਾ ਜਿਹੜਾ ਸ਼ੁਰੂ ਹੁੰਦਾ ਹੈ। ਇਹ ਐਕਟਿਵ ਜਦੋਂ ਹੋ ਜਾਏਗਾ, ਉਸ ਤੋਂ ਬਾਅਦ ਤੁਸੀਂ ਇਸ ਨੂੰ ਮੂੰਹ ਵਿੱਚ ਰੱਖ ਕੇ ਪਾਣੀ ਨਾਲ ਚਾਹੇ ਲੰਘਾ ਲਓ, ਪਰ ਜਿਹੜੇ ਸਾਬਤ ਆਪਾਂ ਲੰਘਾ ਲੈਂਦੇ ਹਾਂ ਉਸ ਦੇ ਨਾਲ ਇੰਨਾ ਫਾਇਦਾ ਨਹੀਂ ਮਿਲਦਾ। ਕਈ ਸਿਰਫ ਸਵੇਰੇ ਲਸਣ ਦੀ ਤੁਰੀ ਕੁ ਛਿਲਦੇ ਨੇ, ਉਸ ਨੂੰ ਦਵਾਈ ਦੀ ਤਰ੍ਹਾਂ, ਗੋਲੀ ਦੀ ਤਰ੍ਹਾਂ ਮੂੰਹ ਵਿੱਚ ਰੱਖ ਕੇ ਪਾਣੀ ਪੀ ਕੇ ਲੰਘਾ ਲੈਂਦੇ ਨੇ, ਉੱਥੇ ਇੰਨਾ ਫਾਇਦਾ ਨਹੀਂ ਮਿਲਣ ਵਾਲਾ ਹੈ। ਸੋ ਹੀ ਤੁਸੀਂ ਲਸਣ ਨੂੰ ਪਹਿਲਾਂ ਬਰੀਕ ਬਰੀਕ ਕੱਟ ਕੇ ਜਾਂ ਪੀਸ ਵੀ ਅਗਰ ਤੁਸੀਂ ਲੈਂਦੇ ਹੋ, ਉਹਨੂੰ 5 ਮਿੰਟ ਲਈ ਘੱਟੋ ਘੱਟ ਰੱਖੋ ਤਾਂ ਕਿ ਉਸਦਾ ਜਿਹੜਾ ਐਲਿਸਿਨ ਕੰਪਾਊਂਡ ਹੈ ਪੂਰੀ ਤਰ੍ਹਾਂ ਨਾਲ ਐਕਟਿਵ ਹੋ ਜਾਏ। ਉਸ ਤੋਂ ਬਾਅਦ ਤੁਸੀਂ ਇਸ ਨੂੰ ਖਾ ਲਓ ਤਾਂ ਇਹ ਤੁਹਾਡੇ ਲਈ ਸਭ ਤੋਂ ਵਧੀਆ ਢੰਗ ਰਹਿਣ ਵਾਲਾ ਹੈ। ਸੋ ਜੋ ਹੈ ਇੱਕ ਤੋਂ ਮੈਂ ਤੁਹਾਨੂੰ ਸ਼ੁਰੂਆਤ ਵਿੱਚ ਕਹਿ ਰਹੀ ਹਾਂ, ਛੋਟੀ ਤੁਰੀ ਹੁੰਦੀ ਹੈ ਇੱਕ, ਬਹੁਤ ਛੋਟੀ ਤੋਂ ਸ਼ੁਰੂਆਤ ਕਰੋ। ਜਿਵੇਂ ਅੱਗੋਂ ਗਰਮੀਆਂ ਵੀ ਨੇ ਤਾਂ ਕਈਆਂ ਨੂੰ ਗਰਮੀ ਵੀ ਫੀਲ ਹੁੰਦੀ ਹੈ, ਇਸ ਲਈ ਬਹੁਤ ਘੱਟ ਤੋਂ ਤੁਸੀਂ ਸ਼ੁਰੂ ਕਰਨਾ ਹੈ। ਤਾਂ ਫਿਰ ਹੌਲੀ ਹੌਲੀ ਥੋੜ੍ਹਾ ਤੁਸੀਂ ਇਸ ਨੂੰ, ਜਦੋਂ ਤੁਹਾਡੀ ਬਾਡੀ ਹੈਬਚੁਅਲ ਹੋ ਜਾਏਗੀ ਤਾਂ ਤੁਸੀਂ ਇਸ ਨੂੰ ਥੋੜ੍ਹਾ ਜਿਹਾ ਹੋਰ ਵਧਾ ਵੀ ਸਕਦੇ ਹੋ ਔਰ ਆਪਣੀ ਬਾਡੀ ਦੇ ਹਿਸਾਬ ਨਾਲ ਹੀ ਇਸ ਦੀ ਡੋਜ਼ ਰੱਖੋ। ਬਹੁਤ ਜ਼ਿਆਦਾ ਬਿਲਕੁਲ ਵੀ ਨਹੀਂ ਖਾਣਾ, ਕਿਉਂਕਿ ਕਈ ਵਾਰ ਜ਼ਿਆਦਾ ਖਾਣ ਨਾਲ ਕਈਆਂ ਨੂੰ ਪਿੱਤ ਦੀ ਪ੍ਰੋਬਲਮ ਹੁੰਦੀ ਹੈ ਜਾਂ ਆਪਾਂ ਕਹੀਏ ਪੇਟ ਵਿੱਚ ਐਸਿਡਿਟੀ ਦੀ ਪ੍ਰੋਬਲਮ ਹੋ ਜਾਂਦੀ ਹੈ, ਪੇਟ ਵਿੱਚ ਜਲਨ ਦੀ ਪ੍ਰੋਬਲਮ ਹੋ ਜਾਂਦੀ ਹੈ। ਸੋ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ। ਸੋ ਜਿਨ੍ਹਾਂ ਨੂੰ ਆਲਰੇਡੀ ਪਹਿਲਾਂ ਹੀ ਐਸਿਡਿਟੀ ਦੀ ਪ੍ਰੋਬਲਮ ਚੱਲਦੀ ਹੈ, ਪਿੱਤ ਦੀ ਉਹਨਾਂ ਨੂੰ ਪ੍ਰੋਬਲਮ ਹੈ, ਜਾਂ ਫਿਰ ਜਿਹੜੇ ਖੂਨ ਪਤਲਾ ਹੋਣ ਦੀ ਦਵਾਈ ਖਾਂਦੇ ਨੇ, ਉਹ ਬਿਲਕੁਲ ਵੀ ਇੱਥੇ ਲੱਸਣ ਨਾ ਖਾਣ, ਕਿਉਂਕਿ ਇਸ ਦੇ ਨਾਲ ਤੁਹਾਡੀ ਜੋ ਹੈ ਪ੍ਰੋਬਲਮ ਵੱਧ ਸਕਦੀ ਹੈ। ਜਾਂ ਫਿਰ ਤੁਸੀਂ ਆਪਣੀ ਡਾਕਟਰ ਨਾਲ ਜ਼ਰੂਰ ਇੱਕ ਵਾਰ ਸਲਾਹ ਕਰਕੇ ਹੀ ਖਾਓ। ਪਰ ਸਪੈਸ਼ਲੀ ਜਿਹੜੇ ਖੂਨ ਪਤਲਾ ਹੋਣ ਦੀ ਦਵਾਈ ਆਲਰੇਡੀ ਖਾ ਰਹੇ ਨੇ, ਉਹਨਾਂ ਨੇ ਲੱਸਣ ਨਹੀਂ ਖਾਣਾ। ਤੇ ਅੱਗੋਂ ਆਪਾਂ ਗੱਲ ਕਰੀਏ, ਇੱਕ ਹੋਰ ਤਰੀਕਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੱਸਣ ਕਿਸ ਤਰੀਕਾ ਨਾਲ ਲੱਸਣ ਤੁਸੀਂ ਖਾਓ ਕਿ ਤੁਹਾਨੂੰ ਇਸਦਾ, ਕਈਆਂ ਨੂੰ ਇਸਦੀ ਸਮੈਲ ਅੱਛੀ ਨਹੀਂ ਲੱਗਦੀ, ਕਿ ਫਿਰ ਖਾਣ ਦੇ ਵਿੱਚ ਕੌੜਾ ਲੱਗਦਾ, ਤਾਂ ਉਸਦੇ ਲਈ ਇੱਕ ਹੋਰ ਤਰੀਕਾ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਫਟਾਫਟ ਇਹ ਵੀ ਤੁਸੀਂ ਨੋਟ ਕਰ ਲਓ। ਤੁਸੀਂ 15-16 ਲਸਣ ਸਭ ਜਿੰਨੇ ਵੀ ਲੈ ਲੈਣੇ ਆ, ਉਸਦੇ ਸਾਰੀਆਂ ਤੁਰੀਆਂ ਅੱਡ ਕਰਕੇ ਛਿਲਕਾ ਉਤਾਰ ਕੇ ਇੱਕ ਕੱਚ ਦੇ ਜਾਰ ਦੇ ਵਿੱਚ ਇਸ ਨੂੰ ਪਾ ਦਿਓ ਔਰ ਇੱਕ ਤੁਸੀਂ 1 ਲੀਟਰ ਪਾਣੀ ਲਓ, ਉਸਦੇ ਵਿੱਚ 4 ਚਮਚ ਨਮਕ ਪਾ ਕੇ ਘੋਲ ਲਓ। ਇਸ ਜਿਹੜਾ ਮਿਸ਼ਰਣ ਤੁਸੀਂ ਤਿਆਰ ਕੀਤਾ ਹੈ, ਉਹ ਜਿਹੜਾ ਜਾਰ ਹੈ ਜਿਸ ਦੇ ਵਿੱਚ ਆਪਾਂ ਲਸਣ ਦੀਆਂ ਤੁਰੀਆਂ ਛਿੱਲ ਕੇ ਪਾ ਰੱਖੀਆਂ, ਉਸ ਦੇ ਵਿੱਚ ਪਾ ਦਿਓ 1 ਲੀਟਰ ਪਾਣੀ 4 ਨਮਕ ਵਾਲਾ। ਇਸ ਦੇ ਵਿੱਚ 1 ਚਮਚ ਤੁਸੀਂ ਐਪਲ ਸਾਈਡਰ ਵਿਨੇਗਰ ਯਾਨੀ ਕਿ ਸੇਬ ਦਾ ਸਿਰਕਾ ਵੀ ਇਸ ਦੇ ਵਿੱਚ ਪਾ ਦਿਓ। ਇਹਨੂੰ ਬੰਦ ਕਰ ਦਿਓ ਚੰਗੀ ਤਰ੍ਹਾਂ ਨਾਲ ਔਰ 30 ਤੋਂ 45 ਦਿਨਾਂ ਤੱਕ ਤੁਸੀਂ ਇਸ ਨੂੰ ਕਿਸੇ ਬੰਦ ਕਮਰੇ ਦੇ ਵਿੱਚ ਰੱਖ ਦਿਓ, ਬੰਦ ਕਰਕੇ ਪੂਰੀ ਤਰ੍ਹਾਂ ਨਾਲ, ਔਰ ਜਿੱਥੇ ਬਹੁਤ ਸਨਲਾਈਟ ਨਾ ਹੋਵੇ, ਔਰ ਇਹਨੂੰ ਫਰਮੈਂਟ ਹੋਣ ਦਿਓ। 30-35 ਦਿਨਾਂ ਬਾਅਦ, 40 ਦਿਨਾਂ ਬਾਅਦ, 45 ਦਿਨ, ਜਿੰਨਾ ਮੈਕਸਿਮਮ ਤੁਸੀਂ ਇਸ ਨੂੰ ਰੱਖ ਸਕੋ ਉਨੀ ਹੀ ਇਹ ਇੱਕ ਦਵਾਈ ਦੇ ਤੌਰ ਤੇ ਤੁਹਾਡੇ ਲਈ ਰੈਡੀ ਹੋ ਜਾਏਗਾ। ਤੇ ਇਸ ਨੂੰ ਫਿਰ ਤੁਸੀਂ 40-45 ਦਿਨਾਂ ਬਾਅਦ ਕੱਢ ਕੇ ਇਸ ਦੀ ਇੱਕ ਤੁਰੀ ਜਾਂ ਦੋ ਤੁਰੀਆਂ ਡੇਲੀ ਖਾ ਸਕਦੇ ਹੋ ਤੇ ਇਸ ਦੇ ਨਾਲ ਤੁਹਾਨੂੰ ਇਹ ਕੌੜਾ ਵੀ ਨਹੀਂ ਲੱਗੇਗਾ, ਖਾਣ ਦੇ ਵਿੱਚ ਤਿੱਖਾ ਵੀ ਨਹੀਂ ਲੱਗੇਗਾ ਔਰ ਇਸ ਦੇ ਜਿਹੜੀ ਦਵਾਈ ਦੇ ਤੌਰ ਤੇ ਆਪਾਂ ਇਫੈਕਟ ਦੀ ਗੱਲ ਕਰੀਏ, ਉਹ ਹੋਰ ਵੀ ਜ਼ਿਆਦਾ ਜ਼ਰੂਰ ਵੱਧ ਜਾਏਗਾ। ਸੋ ਇਸ ਤਰੀਕੇ ਨਾਲ ਵੀ ਤੁਸੀਂ ਲਸਣ ਨੂੰ ਖਾ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ, ਹੋਰਾਂ ਨਾਲ ਸ਼ੇਅਰ ਕਰਨੀ ਹੈ ਤਾਂ ਕਿ ਬਾਕੀ ਵੀ ਲੋਕ ਇਸ ਦਾ ਫਾਇਦਾ ਜ਼ਰੂਰ ਲੈ ਸਕਣ। ਔਰ ਜ਼ਰੂਰ ਇਹ ਵੀ ਦੇਖੋ ਧਿਆਨ ਰੱਖੋ, ਜਿਸ ਨੂੰ ਬਹੁਤ ਕੋਈ ਖਾਸ ਹੈਲਥ ਇਸ਼ੂ ਹੈ ਉਹ ਜ਼ਰੂਰ ਪਹਿਲਾਂ ਡਾਕਟਰ ਦੀ ਸਲਾਹ ਕਰ ਲੈਣ। ਪਰ ਜਿਨ੍ਹਾਂ ਨੂੰ ਦੇਖੋ ਆਰਥਰਾਈਟਿਸ ਦੀ ਪ੍ਰੋਬਲਮ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਤਾਂ ਉਹ ਜ਼ਰੂਰ ਇਹ ਨੁਸਖਾ ਬਹੁਤ ਘੱਟ ਕੁਆਂਟੀਟੀ ਤੋਂ ਤੁਸੀਂ ਸ਼ੁਰੂ ਕਰਕੇ ਦੇਖਣਾ ਹੈ, ਫਿਰ ਹੌਲੀ ਹੌਲੀ ਇਸ ਦੀ ਕੁਆਂਟੀਟੀ ਤੁਸੀਂ ਵਧਾ ਸਕਦੇ ਹੋ। ਤੇ ਹੁਣ ਤੱਕ ਅਗਰ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।